ਤੋਂ ਗਲਤੀ ਹੋਈ, ਪਰ ਮੈਨੂੰ
ਅੱਜ ਤੋਂ ਤਕਰੀਬਨ 3 ਮਹੀਨੇ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਪ੍ਰੀਤ ਜੱਟੀ ਤੇ ਉਸਦੇ ਹਸਬੈਂਡ ਨੂੰ ਫੋਨ ਕਰਕੇ ਸਮਝਾਇਆ ਸੀ ਕਿ ਜੋ ਤੁਸੀਂ ਇੰਸਟਾਗ੍ਰਾਮ ਦੇ ਉੱਪਰ ਫੇਕ ਬਾਬਿਆਂ ਦੀਆਂ ਪ੍ਰਮੋਸ਼ਨਾਂ ਕਰਦੇ ਹੋ, ਉਹ ਪ੍ਰਮੋਸ਼ਨ ਨਾ ਕਰਿਆ ਕਰੋ। ਪ੍ਰੀਤ ਜੱਟੀ ਨੇ ਉਸ ਟਾਈਮ ਕਿਹਾ ਸੀਗਾ ਕਿ ਅਸੀਂ ਅੱਜ ਤੋਂ ਬਾਅਦ ਕੋਈ ਵੀ ਇਦਾਂ ਦੀ ਪ੍ਰਮੋਸ਼ਨ ਨਹੀਂ ਕਰਾਂਗੇ, ਪਰ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਤਕਰੀਬਨ ਮਹੀਨੇ ਕੁ ਬਾਅਦ ਫਿਰ ਪ੍ਰੀਤ ਜੱਟੀ ਉਦਾਂ ਹੀ ਫੇਕ ਬਾਬਿਆਂ ਦੀ ਪ੍ਰਮੋਸ਼ਨ ਕਰਨੀਆਂ ਸ਼ੁਰੂ ਕਰ ਦਿੱਤੀਆਂ। ਸੋ ਜਿਹਦੇ ਚੱਲਦਿਆਂ ਹੁਣ ਪ੍ਰੀਤ ਜੱਟੀ ਦੇ ਖਿਲਾਫ ਇੱਕ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇੱਕ ਸਟੋਰੀ ਪਾਈ, ਜਿਹਦੇ ਵਿੱਚ ਲਿਖਦੇ ਨੇ ਕਿ ਲੋਕ ਫਿਰ ਕਹਿੰਦੇ ਨੇ ਮਹਿਰੋਂ ਧੱਕਾ ਕਰਦਾ, ਪਿਆਰ ਨਾਲ ਨਹੀਂ ਸਮਝਾਉਂਦਾ। ਪਹਿਲਾਂ ਫੋਨ ਕੀਤਾ ਸੀ ਇਹਦੇ ਘਰ ਵਾਲੇ ਤੇ ਇਹਦੇ ਘਰ ਵਾਲਿਆਂ ਨੂੰ ਇਸ ਕੰਮ ਤੋਂ ਰੋਕਿਆ ਪਰ ਨਹੀਂ ਹਟੇ। ਚਲੋ ਖੈਰ, ਕੁਝ ਕੁੱਤਿਆਂ ਦੀ ਪੂੰਛ ਵੱਢਿਆਂ ਬਿਨਾਂ ਸਿੱਧੀ ਨਹੀਂ ਹੁੰਦੀ, ਕਮਿੰਗ ਸੂਨ। ਤੇ ਅਗਲੀ ਸਟੋਰੀ ਦੇ ਵਿੱਚ ਲਿਖਦੇ ਪਏ ਨੇ ਕਿ ਪ੍ਰੀਤ ਜੱਟੀ ਨੂੰ ਮੈਂਸ਼ਨ ਕਰਕੇ ਕਿ ਗੱਲ ਸੁਣ ਓਏ ਜਨਾਨਿਆਂ ਜਿਹਾ, ਕਿਉਂ ਆਪਦੀ ਘਰ ਵਾਲੀ ਅੱਗੇ ਕਰਦਾ, ਫੋਨ ਤੇ ਬੜਾ ਬੁੜਕਦਾ ਸੀ, ਹੁਣ ਬੁੱਕਲ 'ਚ ਵੜਿਆ ਬੈਠਾਂਗਾ। ਆਪਦੀ ਨਾਲ ਦੀ ਨੂੰ ਕਹਿ ਦੇ ਮਿੰਨਤਾਂ ਜੀਆਂ ਨਾ ਕਰੇ, ਨਾ ਹੀ ਕੋਈ ਸਫਾਈ ਦੇਵੇ। ਤੇ ਅਗਲੀ ਸਟੋਰੀ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਲਿਖਦੇ ਨੇ ਕਿ ਜਵਾਬ ਦੇਣ 'ਚ ਬੜਾ ਫਰਕ ਹੁੰਦਾ, ਕੋਈ ਲਾਈਵ ਹੋ ਕੇ ਜਵਾਬ ਦਿੰਦਾ, ਕੋਈ ਆਹਮਣੋ ਸਾਹਮਣੇ ਹੋ ਕੇ ਰਿਪਲਾਈ ਦਿੰਦਾਗਾ। ਲਾਈਵ ਵਾਲਾ ਕੰਮ ਮੁੱਕ ਗਿਆ ਤੇ ਹੁਣ ਆਹਮਣੋ ਸਾਹਮਣੇ ਮੇਰਾ ਖਿਆਲ ਹਜੇ ਰਹਿੰਦਾਗਾ। ਖੈਰ ਜੇ ਖਰਚੇ ਹੀ ਚੁੱਕਣਾ ਆਪਦੇ ਕੰਮਾਂ ਦਾ ਚੁੱਕਾਂਗੇ, ਕਿਸੇ ਦੀਆਂ ਗੱਡੀਆਂ 'ਚ ਕੀਤੀਆਂ ਕਰਤੂਤਾਂ ਦਾ ਨਹੀਂ ਚੁੱਕਾਂਗੇ। ਇੱਥੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇਹ ਖਰਚੇ ਵਾਲੀ ਗੱਲ ਤਾਂ ਕੀਤੀ ਹੈ ਕਿਉਂਕਿ ਪ੍ਰੀਤ ਜੱਟੀ ਕਹਿੰਦੀ ਸੀ ਕਿ ਜੇਕਰ ਤੁਸੀਂ ਮੇਰਾ ਖਰਚਾ ਚੁੱਕੋਗੇ ਤਾਂ ਮੈਂ ਇਹ ਫੇਕ ਬਾਬੇ ਦੀਆਂ ਪ੍ਰਮੋਸ਼ਨ ਨਹੀਂ ਕਰੂੰਗੀ, ਜੇਕਰ ਤੁਸੀਂ ਮੇਰਾ ਖਰਚਾ ਨਹੀਂ ਚੁੱਕੋਗੇ ਤਾਂ ਮੈਂ ਇਹ ਪ੍ਰਮੋਸ਼ਨ ਇਦਾਂ ਹੀ ਕਰਦੀ ਰਹੂੰਗੀ। ਤੇ ਅਗਲੀ ਸਟੋਰੀ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਸਾਰੀਆਂ ਗੱਲਾਂ ਕਲੀਅਰ ਕਰਤੀ, ਜਿਹਦੇ ਵਿੱਚ ਉਹ ਲਿਖਦੇ ਨੇ ਕਿ ਪਹਿਲੀ ਗਲਤੀ ਇਹਨੇ ਗੰਦ ਪਾਇਆ ਸੀ, ਗਾਲਾਂ ਤੇ ਗੱਡੀਆਂ ਵਾਲੀਆਂ ਕਰਤੂਤਾਂ ਬਾਹਰ ਕੱਢੀਆਂ। ਦੂਜੀ ਗਲਤੀ ਪੰਜਾਬ ਦੇ ਬੱਚਿਆਂ ਨੂੰ ਇਸ ਰਸਤੇ ਪਾਉਣਾ ਵੀ ਲਵ ਮੈਰਿਜ ਲਈ ਇਸ ਬਾਬੇ ਨੂੰ ਮਿਲੋ। ਤੀਜੀ ਗਲਤੀ ਅਸੀਂ ਰੋਕਿਆ ਤੇ ਗੱਲ ਮੰਨਣ ਦੀ ਬਜਾਏ ਦੁਬਾਰਾ ਸਟੋਰੀਆਂ ਪਾ ਕੇ ਚੈਲੰਜ ਕੀਤਾ। ਚੌਥੀ ਗਲਤੀ ਫਿਰ ਲਾਈਵ ਹੋ ਕੇ ਝੂਠੀਆਂ ਸਫਾਈਆਂ ਦਿੰਦੀ, ਮੇਰਾ ਨੰਬਰ ਸ਼ੇਅਰ। ਬਾਕੀ ਪ੍ਰੀਤ ਜੱਟੀ ਨੇ ਤਾਂ ਇੱਥੇ ਹੀ ਕਿਹਾ ਕਿ ਮੈਂ ਜੋ ਵੀ ਇਹ ਪ੍ਰਮੋਸ਼ਨਾਂ ਕਰਦੀ ਹਾਂ ਬਾਬੇ ਦੀ, ਇਹ ਮੈਂ ਆਪਣੇ ਪਰਿਵਾਰ ਲਈ ਕਰਦੀ ਹਾਂ, ਆਪਣੀ ਮਾਂ ਤੇ ਆਪਣੀ ਭੈਣ ਲਈ ਕਰਦੀ ਹਾਂਗੀ, ਕਿਉਂਕਿ ਉਹਨਾਂ ਨੂੰ ਖਵਾਉਣ ਵਾਲਾ ਕੋਈ ਨਹੀਂ ਹੈਗਾ। ਬਾਕੀ ਇਹਨਾਂ ਗੱਲਾਂ ਬਾਰੇ ਤੁਸੀਂ ਕੀ ਸੋਚਦੇ ਹੋ, ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਰਾਏ ਸਾਂਝੀ ਜ਼ਰੂਰ ਕਰਿਓ। ਰੱਬ ਰਾਖਾ।
ਨੇ ਮੈਨੂੰ ਸਟੋਰੀ ਲਗਾਈ ਹੈ ਮੇਰੇ ਤੇ ਕਿ ਮੈਨੂੰ ਸੋਸ਼ਲ ਮੀਡੀਆ ਤੋਂ ਆਉਣ ਤੋਂ ਰੋਕਦਾ। ਮੈਂ ਸੋਸ਼ਲ ਮੀਡੀਆ ਤੇ ਕਿਉਂ ਹੀ ਮੇਰੀ ਫੈਮਿਲੀ ਕਰਕੇ ਆਈ ਹਾਂ। ਉਹ ਫਿਰ ਖਰਚਾ ਚੱਕਣ, ਮੈਂ ਪ੍ਰਮੋਸ਼ਨਾਂ ਨਹੀਂ ਕਰਦੀ। ਤੇ ਉਹਨਾਂ ਨੇ ਕਿਹਾ, ਪਹਿਲਾਂ ਕਿਹਾ ਕਿ ਅਸੀਂ ਖਰਚਾ ਚੱਕ ਲਾਂਗੇ, ਮੁੜ ਕੇ ਉਹ ਮੈਸੇਜ ਡਿਲੀਟ ਕਰਤਾ, ਠੀਕ ਹੈ। ਆਪਣੇ ਕੀਤੇ ਕੰਮਾਂ ਦਾ, ਕਿਸੇ ਦੇ ਕੀਤੀਆਂ ਗੱਡੀਆਂ 'ਚ ਕਰਤੂਤਾਂ ਦਾ ਨਹੀਂ, ਠੀਕ ਹੈ। ਆਪਣੀ ਗਲਤੀ ਮੰਨਦੀ ਹਾਂ ਕਿ ਮੇਰੇ